ਬਖਸ਼ਿਸ਼ ਕਰਨੀ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਚਾਲੂ ਹੋਣ ਦੀ ਆਗਿਆ ਬਖਸ਼ੋ, ਸੁਖ ਹੋਵੈ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਬੋਲੇ ਸੋ ਨਿਹਾਲ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਮੈਂ ਲੈ ਲੈ ਟੁੱਟੇ ਤੇ।
ਸੋ ਕੀਰਤਨ ਦੇ ਸਤਿਕਾਰ ਦੇ ਵਿੱਚ ਗੁਰੂ ਸਾਹਿਬ ਕਿਰਪਾ ਕਰਨ, ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਿੱਖੀ ਜੀਵਨ ਨਾਮ ਦਾਨ ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਹਰ ਮੈਦਾਨ ਪਾਤਸ਼ਾਹ ਫਤਿਹ।
ਹੈਲੋ, ਮਿਲ ਗਈ।
ਗਲੀ ਦੀ ਸਫਾਈ ਦੀ ਇਸ ਗੱਲ ਦਾ ਧਿਆਨ ਰੱਖਣ। ਹਰ ਸਾਲ ਦੇ ਸਾਲ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਇਸ ਤਰ੍ਹਾਂ ਕਰਦੇ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਰੱਖਣ।
ਕਰਤਿਆਂ ਮਨ ਨਿਰਮਲ ਹੋਵੈ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੈ। ਵਾਹੋ ਵਾਹੋ।
ਸਤਿਗੁਰੂ ਜੀ ਸਿੱਖੀ ਜੀਵਨ ਦਾਨ ਚੜ੍ਹਦੀ ਕਲਾ।
ਗੁਰੂ ਘਰ ਦੀ ਹਾਜ਼ਰੀ ਭਰਦਿਆਂ, ਗੁਰੂ ਘਰ ਦੀ ਹਾਜ਼ਰੀ ਭਰਦਿਆਂ ਪੰਜਾਂ ਲੱਖ ਸਿੰਘ ਜੀ ਤਾਰਾਂ ਇਹਨਾਂ ਵੱਲੋਂ ਕੀਤੀ ਹੈ। ਸੋ ਰਾਖੀਆਂ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਉੱਪਰ ਵੇਖ ਕੇ ਮਾੜਾ ਜਿਹਾ ਧਿਆਨ ਨਾਲ, ਤਾਰਾਂ ਜੁੜ ਗਈਆਂ ਤੇ ਨੁਕਸਾਨ। ਸੋ ਕੀਰਤਨ ਦੇ ਸਜਾਵ ਵਿੱਚ 100 ਰੁਪਈਆ ਭਾਈ ਪਰਵਿੰਦਰ ਸਿੰਘ ਜੀ ਸਾਨੂੰ ਪੁਰਜੋਤੀ ਸੁਰਜੀਤ ਸਿੰਘ ਜੀ, ਸੋ ਇਸ ਗੁਰਮੁਖ ਪਰਿਵਾਰ ਵੱਲੋਂ ਸੇਵਾ ਪਹੁੰਚੀ ਹੈ। ਸਤਿਗੁਰੂ ਗੁਰੂ ਸਿੱਖੀ ਜੀਵਨ ਨਾਮ ਦਾਨ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ ਜੀ। ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਅੱਜ ਦਾ ਇਹ ਨਗਰ ਕੀਰਤਨ ਗੁਰੂ ਘਰ ਤੋਂ ਆਰੰਭ ਹੋ ਕਰਕੇ ਇਹਨਾਂ ਸਥਾਨਾਂ ਤੇ ਪਹੁੰਚਿਆ ਹੈ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਾਹਿਬ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਇਹ ਨਗਰ ਕੀਰਤਨ ਇੱਥੇ ਪਹੁੰਚਿਆ ਹੈ। ਸੋ ਗੁਰਮੁਖ ਪਰਿਵਾਰਾਂ ਵੱਲੋਂ ਜੋ ਇੱਥੇ ਫਲਾਂ ਦੀ ਸੇਵਾ ਕੀਤੀ ਜਾ ਰਹੀ ਹੈ, ਬਹੁਤ ਬਹੁਤ ਧੰਨਵਾਦ।
ਸਭ ਖਾਲਸਾ ਜੀ, ਸਭ ਮੁਲਕਾਂ ਜੀ ਉਹਨਾਂ ਪਿਆਰਿਆਂ ਨਿਭਾਈ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਰੱਖਣੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੈ ਤੇ ਆਵਨ ਕਾ ਸਦਕਾ ਸਭ ਸੁਖ ਹੁਸ਼ਿਆਰੀ ਹੈ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਿੰਘ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਛਤਰ ਛਾਇਆ ਦੇ ਹੇਠ ਜੋ ਪਿੰਡ ਪੰਨੀ ਵਾਲਾ ਫੱਤਾ ਦੀਆਂ ਸਮੂਹ ਸੰਗਤਾਂ ਵੱਲੋਂ ਅੱਜ ਇਹ ਨਗਰ ਕੀਰਤਨ ਕੀਤਾ ਜਾ ਰਿਹਾ ਹੈ। ਬੜਾ ਖੁਸ਼ੀਆਂ ਦਾ ਸਮਾਂ ਹੈ। ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਸਾਡੇ ਖਾਤਰ ਸਰਬੰਸ ਕੁਰਬਾਨ ਕਰ ਦਿੱਤਾ, ਅੱਜ ਉਸ ਪਿਤਾ ਦੇ ਜਨਮ ਦਿਹਾੜੇ ਨੂੰ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਸੰਗਤਾਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਵੋ ਤੇ ਇਹ ਅੱਜ ਪ੍ਰਣ ਕਰਕੇ ਜਾਓ ਕਿ ਆਉਂਦੇ ਨਗਰ ਕੀਰਤਨ ਤੱਕ ਆਪਾਂ ਸਿੰਘ ਸਜ ਕੇ ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸੁਪੁੱਤਰ ਬਣੀਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੋ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੋ ਕਵਰੇਜ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਨਹੀਂ, ਇੱਥੇ ਨਹੀਂ। ਚੱਲ, ਚੱਲ। ਚੱਲ ਵੀ।
100 ਰੁਪਈਆ ਸਵਰਗਵਾਸੀ ਸਰਦਾਰ ਅਵਤਾਰ ਸਿੰਘ ਜੀ ਪਾਲੀ, ਇਹਨਾਂ ਦੇ ਪਰਿਵਾਰ ਵੱਲੋਂ 100 ਰੁਪਈਆ ਭਾਈ ਜਗਦੇਵ ਸਿੰਘ, ਸੋ ਇਹਨਾਂ ਵੱਲੋਂ ਮਾਇਆ ਦੀ ਸੇਵਾ ਪਹੁੰਚੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਖਜ਼ਾਨੇ ਭੰਡਾਰੇ ਭਰਪੂਰ ਕਰਨ, ਸਿੱਖੀ ਜੀਵਨ ਨਾਮ ਦਾ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਹਰ ਮੈਦਾਨ ਸਤਿਗੁਰੂ ਫਤਿਹ ਬਖਸ਼ਿਸ਼ ਕਰਨ।
ਕਿਵੇਂ ਚੀਨਿਆ? ਜਾਗ ਆ ਗਈ ਅੱਜ?
ਮੈਂ ਬਹੁਤ ਚਿਰ ਦਾ ਉੱਠਿਆ ਫਿਰਦਾ।
ਭਾਈ, ਮਜ਼ਾ ਆ ਗਿਆ।
ਸੋ ਸੰਗਤਾਂ ਨੂੰ ਬੇਨਤੀ ਹੈ, ਜੋ ਗੁਰਮੁਖ ਪਰਿਵਾਰਾਂ ਵੱਲੋਂ ਪੂਰੀਆਂ ਦਾ, ਛੋਲਿਆਂ ਦਾ ਲੰਗਰ ਲਗਾਇਆ ਗਿਆ ਹੈ। ਸੋ ਮੈਟ ਵਿਛੇ ਹੋਏ ਨੇ, ਬਾਹਰ ਵੀ ਮੈਟ ਵਿਛੇ ਨੇ ਜਾਂ ਅੰਦਰ ਵੀ ਮੈਟ ਵਿਛੇ ਹੋਏ ਨੇ। ਸਮੂਹ ਸੰਗਤਾਂ ਨੇ ਮੈਟਾਂ ਤੇ ਬੈਠ ਕਰਕੇ ਜੋ ਪੂਰੀਆਂ ਦਾ, ਛੋਲਿਆਂ ਦਾ ਲੰਗਰ ਜੋ ਛਕਣ ਦੀ ਕਿਰਪਾਲਤਾ ਕਰਨੀ ਹੈ। ਜਿਹੜੀਆਂ ਸੰਗਤਾਂ ਪਿੱਛੇ ਨੇ, ਉਹਨਾਂ ਨੂੰ ਬੇਨਤੀ ਕਿ ਅੱਗੇ ਜਾ ਕਰਕੇ ਲੰਗਰ ਛਕਣ ਦੀ ਕਿਰਪਾਲਤਾ ਕਰਨ। ਜੋ ਗੁਰਮੁਖ ਪਰਿਵਾਰਾਂ ਵੱਲੋਂ ਪੂਰੀਆਂ ਛੋਲਿਆਂ ਦਾ ਲੰਗਰ ਲਗਾਇਆ ਗਿਆ ਹੈ। ਸੋ ਮੈਟਾਂ ਤੇ ਬੈਠ ਕਰਕੇ ਸਮੂਹ ਸੰਗਤਾਂ ਨੇ ਭਾਈ ਲੰਗਰ ਛਕਣਾ ਹੈ, ਖੜ੍ਹ ਕੇ ਕਿਸੇ ਨੇ ਨਹੀਂ ਛਕਣਾ। ਜੋ ਗੁਰਮੁਖ ਪਰਿਵਾਰਾਂ ਵੱਲੋਂ ਅੱਗੇ ਸਾਰਾ ਪ੍ਰਬੰਧ ਕੀਤਾ ਹੋਇਆ, ਇਸ ਕਰਕੇ ਭਾਈ ਗੁਰ ਸਿੱਖਾਂ ਕੇ ਹੱਥ ਜੋੜ ਦੇ। ਸੋ ਕੀਰਤਨ ਦੇ ਵਿਸਥਾਰ ਦੇ ਵਿੱਚ ਭਾਈ ਮੋਨਾ ਸਿੰਘ, ਸੋ ਇਹਨਾਂ ਵੱਲੋਂ 100 ਰੁਪਈਆ ਮਾਇਆ ਦੀ ਸੇਵਾ ਪਹੁੰਚੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸੱਚੀ ਮੇਵਾ ਨਾਮਦਾਨ ਚੜ੍ਹਦੀ ਕਲਾ, ਬਖਸ਼ਿਸ਼ ਕਰਨ, ਮੈਦਾਨ ਕਰਦੇ। ਸੋ 500 ਰੁਪਈਆ ਸੋ ਸਰਦਾਰ ਮੱਖਣ ਸਿੰਘ ਜੀ ਬਰਾੜ, ਸੋ ਇਹਨਾਂ ਵੱਲੋਂ 500 ਰੁਪਈਆ ਬਰਤਨਾਂ ਦੀ ਸੇਵਾ ਵਾਸਤੇ ਗੁਰਮੁਖ ਪਰਿਵਾਰ ਵੱਲੋਂ ਸੇਵਾ ਪਹੁੰਚੀ ਹੈ। 100 ਰੁਪਈਆ। ਹਮ ਪਾਪੀ ਤੇ ਗਤ ਪਾਹੇ।
ਬਾਬਾ ਵੇਖੀ ਸਾਈਡ ਤੋਂ। ਆ ਜਾ ਭਾਊ। ਨਿਕਲ ਜਾ, ਭੱਜ ਗਏ, ਮਾਰਨ ਲੱਗਾ। ਓਏ ਓਏ ਓਏ, ਕੀ ਕਰਦਾ ਫਿਰਦਾ ਭਾਈ ਸਾਈਡ?
ਕੋਈ ਨਹੀਂ, ਘਲਾ ਦਿੰਦਾ ਮੈਂ, ਘਲਾ ਦਿੰਦਾ।
ਉਹਨਾਂ ਨੂੰ ਕਹਿ ਕੇ ਬੁਲਾ ਲਈ ਮਾੜਾ ਜਿਹਾ ਬੋਲ ਪੜ ਕੇ।
ਹਾਂਜੀ ਲਖਵਿੰਦਰ ਜੀ, ਅੱਜ ਤੁਸੀਂ ਬੱਸ ਸਟੈਂਡ ਤੇ ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਤੁਸੀਂ ਅੱਜ ਪਕੌੜਿਆਂ ਦਾ ਲੰਗਰ ਲਗਾਇਆ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇਹ ਦੱਸੀਏ ਵੀ ਸਾਡੇ ਨਗਰ ਪੰਨੀ ਵਾਲਾ ਫੱਤਾ ਦੀ ਸਾਰੀ ਜਿਹੜੀ ਇੱਥੇ ਨੇੜੇ ਤੇੜੇ ਸਾਡੀ ਸੰਗਤ ਹੈ, ਕੁਛ ਵਿੱਚ ਅੱਡਾ ਆਉਂਦਾ, ਕੁਛ ਸਾਡੇ ਘਰ ਆਉਂਦੇ ਆ, ਸਾਰੇ ਇਹਨਾਂ ਨੇ ਰਲ ਕੇ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਉਤਸਵ ਤੇ ਪਕੌੜਿਆਂ ਦਾ ਅਸੀਂ ਲੰਗਰ ਲਾਇਆ ਤੇ ਸਾਰੇ ਸੰਗਤ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਤੇ ਸਾਡੀ ਜੋ ਪਿੰਡ ਦੀ ਸੰਗਤ ਹੁੰਦੀ ਹੈ, ਗੁਰੂ ਸਾਹਿਬ ਦੇ ਨਾਲ 1000 2000 ਬੰਦਾ ਚੱਲਦਾ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇੱਥੇ ਆ ਕੇ ਇੱਥੇ ਬਿਠਾ ਕੇ ਪੰਗਤਾਂ ਦੇ ਵਿੱਚ ਜਾਂ ਪਕੌੜੇ ਛਕਾਉਂਦੇ।
ਤੁਸੀਂ ਹਰ ਸਾਲ ਇਹ ਜਿਹੜਾ ਲੰਗਰ ਲਗਾਉਣਾ ਕਿ ਤੁਸੀਂ ਪਹਿਲੀ ਵਾਰੀ ਲੰਗਰ ਲਗਾਇਆ ਵਾਲਾ ਜੀ?
ਨਹੀਂ ਜੀ, ਅਸੀਂ ਹਰ ਸਾਲ ਲੰਗਰ ਲਗਾਉਂਦੇ ਹਾਂ ਇੱਥੇ। ਤਕਰੀਬਨ ਹੋ ਗਏ 4-5 ਸਾਲ ਸਾਨੂੰ ਇੱਥੇ ਲੰਗਰ ਲਗਾਉਂਦਿਆਂ ਨੂੰ। ਜਿਵੇਂ ਜਿਵੇਂ ਜਦ ਕੋਈ ਇੱਥੇ ਨਾਲ ਕੋਈ ਹੋਰ ਚੌਂਕ ਦੇ ਵਿੱਚ ਕਿਸੇ ਨੇ ਲੰਗਰ ਲਗਾਉਣਾ ਹੋਵੇ, ਫਿਰ ਅਸੀਂ ਸਾਰੇ ਉੱਥੇ ਚਲੇ ਜਾਂਦੇ ਹਾਂ। ਜੇਕਰ ਅਸੀਂ ਇੱਥੇ ਲਗਾਉਣਾ ਤਾਂ ਉਹ ਸਾਡੇ ਨਾਲ ਇੱਥੇ ਆ ਜਾਂਦੇ ਆ, ਪਰ ਅਸੀਂ ਲੰਗਰ ਲਗਾਉਣਾ ਹੀ ਹੈ ਜ਼ਰੂਰੀ ਹੈ ਸਰ।
ਬੱਸ ਸਟੈਂਡ ਦੇ ਦੁਕਾਨਦਾਰਾਂ ਦਾ ਤੇ ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ ਜੀ?
ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਦੁਕਾਨਦਾਰਾਂ ਵੀਰਾਂ ਦਾ ਇੱਥੇ ਜ਼ਿਆਦਾ ਸਹਿਯੋਗ ਹੈ, ਕਿਉਂਕਿ ਇਹ ਤਕਰੀਬਨ ਸਾਨੂੰ ਬੱਸ ਸਟੈਂਡ ਨੇੜੇ ਪੈਂਦਾ ਹੈ।